ਹੈਲੋ, ਸਤਿ ਸ਼੍ਰੀ ਅਕਾਲ, ਮੈਂ ਸੁਖਪ੍ਰੀਤ ਕੌਰ, ਤੁਸੀਂ ਦੇਖ ਰਹੇ ਹੋ Filmi Junction. ਫਾਰਾ ਖਾਨ ਦੇ ਬ੍ਰਦਰ ਸਾਜਿਦ ਖਾਨ ਬਾਰੇ ਕੌਣ ਨਹੀਂ ਜਾਣਦਾ? ਉਹਨਾਂ ਨੇ ਹਮਸ਼ਕਲ, ਹਿੰਮਤ ਵਾਲਾ, ਹਾਊਸਫੁੱਲ, ਹਾਊਸਫੁੱਲ ਟੂ ਵਰਗੀਆਂ ਸੁਪਰ ਹਿੱਟ ਮੂਵੀਜ਼ ਦੇ ਵਿੱਚ ਡਾਇਰੈਕਸ਼ਨ ਕੀਤੀ ਹੈ ਤੇ ਉਹਨਾਂ ਨੇ ਬਹੁਤ ਸਾਰੀਆਂ ਮੂਵੀਜ਼ ਦੇ ਵਿੱਚ ਕੰਮ ਵੀ ਕੀਤਾ। ਪਰ ਅਜਿਹਾ ਸਾਜਿਦ ਖਾਨ ਦੇ ਨਾਲ ਕੀ ਹੋਇਆ ਕਿ ਉਹਨਾਂ ਨੂੰ ਸੋਸ਼ਲ ਮੀਡੀਆ ਤੇ ਆ ਕੇ ਇਹ ਦੱਸਣਾ ਪਿਆ ਕਿ ਮੈਂ ਜਿਉਂਦਾ ਹਾਂ? ਦੱਸਦੇ ਹਾਂ ਇਸ ਵੀਡੀਓ ਦੇ ਰਾਹੀਂ। ਐਕਟਰ ਸਾਜਿਦ ਖਾਨ ਦੇ ਦੇਹਾਂਤ ਦੀ ਖਬਰ ਬਾਈ ਦਸੰਬਰ ਨੂੰ ਆਈ ਸੀ। ਖਬਰ ਮਿਲਦੇ ਹੀ ਲੋਕਾਂ ਨੇ ਸੋਚਿਆ ਕਿ ਫਿਲਮ ਡਾਇਰੈਕਟਰ ਸਾਜਿਦ ਖਾਨ ਦਾ ਦੇਹਾਂਤ ਹੋ ਗਿਆ ਹੈ। ਇਸ ਕਾਰਨ ਉਸਦੇ ਘਰ ਜਾਣ ਪਛਾਣ ਵਾਲਿਆਂ ਅਤੇ ਰਿਸ਼ਤੇਦਾਰਾਂ ਦੇ ਫੋਨ ਆਉਣੇ ਸ਼ੁਰੂ ਹੋ ਗਏ। ਸੋਸ਼ਲ ਮੀਡੀਆ ਤੇ ਵੀ ਲੋਕਾਂ ਨੇ ਉਸ ਨੂੰ ਰੈਸਟ ਇਨ ਪੀਸ ਮੈਸੇਜ ਭੇਜਣੇ ਸ਼ੁਰੂ ਕਰ ਦਿੱਤੇ। ਹੁਣ ਸਾਜਿਦ ਨੇ ਸੋਸ਼ਲ ਮੀਡੀਆ ਤੇ ਆਪਣੇ ਜਿੰਦਾ ਹੋਣ ਦਾ ਸਬੂਤ ਪੇਸ਼ ਕੀਤਾ ਹੈ। ਵੀਡੀਓ ਸ਼ੇਅਰ ਕਰਦੇ ਹੋਏ ਉਸਨੇ ਕਿਹਾ, ਮੈਂ ਜਿੰਦਾ ਹਾਂ। ਫਿਲਮ ਡਾਇਰੈਕਟਰ ਸਾਜਿਦ ਖਾਨ ਨੇ ਵੀਰਵਾਰ ਸਵੇਰੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਇੱਕ ਵੀਡੀਓ ਸ਼ੇਅਰ ਕੀਤੀ ਹੈ। ਵੀਡੀਓ 'ਚ ਉਹ ਕਹਿੰਦੇ ਨੇ ਕਿ ਵੀਡੀਓ 'ਚ ਉਹ ਕਹਿੰਦੇ ਨੇ ਕਿ ਐਕਟਰ ਸਾਜਿਦ ਖਾਨ ਦਾ ਦੇਹਾਂਤ ਹੋ ਗਿਆ ਹੈ। ਉਹ ਸੱਤਰ ਸਾਲਾਂ ਦੇ ਸਨ। ਮਦਰ ਇੰਡੀਆ ਫਿਲਮ ਜੋ ਉੱਨੀ ਸੌ ਸਤਵੰਜਾ 'ਚ ਆਈ ਸੀ, ਇਸ ਵਿੱਚ ਜਿਸ ਛੋਟੇ ਬੱਚੇ ਸੁਨੀਲ ਦੱਤ ਦਾ ਕਿਰਦਾਰ ਨਿਭਾਇਆ ਗਿਆ ਸੀ, ਉਹ ਕੋਈ ਹੋਰ ਨਹੀਂ ਸਗੋਂ ਸਾਜਿਦ ਖਾਨ ਸੀ। ਉਹਨਾਂ ਦਾ ਜਨਮ ਉੱਨੀ ਸੌ ਇਕਵੰਜਾ 'ਚ ਹੋਇਆ ਸੀ। ਮੇਰਾ ਜਨਮ ਉਸ ਤੋਂ ਵੀਹ ਸਾਲ ਬਾਅਦ ਹੋਇਆ ਹੈ। ਮੈਂ ਦੁਖੀ ਹਾਂ ਕਿ ਉਸ ਦਾ ਦੇਹਾਂਤ ਹੋ ਗਿਆ, ਉਸ ਦੀ ਆਤਮਾ ਨੂੰ ਸ਼ਾਂਤੀ ਮਿਲੇ, ਉਸਨੇ ਕਿਹਾ। ਪਰ ਮੀਡੀਆ ਦੇ ਕੁਝ ਗੈਰ ਜ਼ਿੰਮੇਵਾਰ ਲੋਕਾਂ ਨੇ ਮੇਰੀ ਫੋਟੋ ਪੋਸਟ ਕਰ ਦਿੱਤੀ। ਸਾਜਿਦ ਨੇ ਦੱਸਿਆ ਕਿ ਮੈਨੂੰ ਰਾਤ ਤੋਂ ਲੈ ਕੇ ਸਵੇਰ ਤੱਕ ਰੈਸਟ ਇਨ ਪੀਸ ਮੈਸੇਜ ਆ ਰਹੇ ਨੇ। ਲੋਕ ਮੈਨੂੰ ਪੁੱਛ ਰਹੇ ਨੇ ਕਿ ਕੀ ਤੁਸੀਂ ਜਿੰਦਾ ਹੋ? ਇਸ ਵੀਡੀਓ ਵਿੱਚ ਡਾਇਰੈਕਟਰ ਨੇ ਦੱਸਿਆ ਕਿ ਮੈਂ ਜਿੰਦਾ ਹਾਂ, ਮੈਨੂੰ ਅਜੇ ਵੀ ਤੁਹਾਡਾ ਬਹੁਤ ਮਨੋਰੰਜਨ ਕਰਨਾ ਹੈ। ਵੀਡੀਓ ਸ਼ੇਅਰ ਕਰਦੇ ਹੋਏ ਉਸਨੇ ਲਿਖਿਆ, rest in peace Sajid Khan ਉੱਨੀ ਸੌ ਇਕਵੰਜਾ ਟੂ ਦੋ ਹਜ਼ਾਰ ਤੇਈ। ਮੈਂ ਨਹੀਂ, ਕਿਉਂਕਿ ਕੁਝ ਮੀਡੀਆ ਲੋਕਾਂ ਨੇ ਮੇਰੀ ਫੋਟੋ ਲਗਾਈ ਸੀ। ਤੁਹਾਨੂੰ ਦੱਸ ਦਈਏ ਕਿ ਫਾਰਾ ਖਾਨ ਦੇ ਭਰਾ ਸਾਜਿਦ ਖਾਨ ਨੇ ਹੇ ਬੇਬੀ, ਹਾਊਸਫੁੱਲ, ਹਾਊਸਫੁੱਲ ਟੂ, ਹਿੰਮਤ ਵਾਲਾ, ਹਮਸ਼ਕਲ ਵਰਗੀਆਂ ਫਿਲਮਾਂ ਦਾ ਨਿਰਦੇਸ਼ਨ ਕੀਤਾ ਹੈ। ਉਸਨੇ ਝੂਠ ਬੋਲੇ ਕੌਆ ਕਾਟੇ, ਹੈਪੀ ਨਿਊ ਇਅਰ ਅਤੇ ਮੁਝਸੇ ਸ਼ਾਦੀ ਕਰੋਗੀ ਵਰਗੀਆਂ ਫਿਲਮਾਂ 'ਚ ਵੀ ਕੰਮ ਕੀਤਾ। Mother India film actor Sajid Khan ਪਿਛਲੇ ਕੁਝ ਸਾਲਾਂ ਤੋਂ ਕੈਂਸਰ ਨਾਲ ਜੂਝ ਰਹੇ ਸਨ। ਇਸੇ ਦੌਰਾਨ ਬਾਈ ਦਸੰਬਰ ਨੂੰ ਉਹਨਾਂ ਦੀ ਮੌਤ ਹੋ ਗਈ। ਉਸਨੇ ਮਾਇਆ, ਦਾ ਅਨਮੇਡ ਫਿਲਮਾਂ, ਦਾ ਸਿੰਗਿੰਗ ਫਿਲਿਪੀਨਾ, ਮਾਈ ਫਨੀ ਗਰਲ, ਸਵੇਰਾ, ਮਹਾਤਮਾ ਐਂਡ the made boy, ਦੋ ਨੰਬਰ ਕੇ ਅਮੀਰ, ਜ਼ਿੰਦਗੀ ਤੇ ਤੂਫਾਨ, ਮੰਦਰ ਮਸਜਿਦ ਅਤੇ ਦਹਾਨੇਸ਼ ਵਰਗੀਆਂ ਫਿਲਮਾਂ 'ਚ ਵੀ ਕੰਮ ਕੀਤਾ। ਹੋਰ ਅਪਡੇਟਸ ਦੇ ਲਈ ਤੁਸੀਂ ਦੇਖਦੇ ਰਹੋ Filmi Junction.
ਹੈਲੋ, ਸਤਿ ਸ਼੍ਰੀ ਅਕਾਲ, ਮੈਂ ਸੁਖਪ੍ਰੀਤ ਕੌਰ, ਤੁਸੀਂ ਦੇਖ ਰਹੇ ਹੋ Filmi Junction. ਫਾਰਾ ਖਾਨ ਦੇ ਬ੍ਰਦਰ ਸਾਜਿਦ ਖਾਨ ਬਾਰੇ ਕੌਣ ਨਹੀਂ ਜਾਣਦਾ? ਉਹਨਾਂ ਨੇ ਹਮਸ਼ਕਲ, ਹਿੰਮਤ ਵਾਲਾ, ਹਾਊਸਫੁੱਲ, ਹਾਊਸਫੁੱਲ ਟੂ ਵਰਗੀਆਂ ਸੁਪਰ ਹਿੱਟ ਮੂਵੀਜ਼ ਦੇ ਵਿੱਚ ਡਾਇਰੈਕਸ਼ਨ ਕੀਤੀ ਹੈ ਤੇ ਉਹਨਾਂ ਨੇ ਬਹੁਤ ਸਾਰੀਆਂ ਮੂਵੀਜ਼ ਦੇ ਵਿੱਚ ਕੰਮ ਵੀ ਕੀਤਾ। ਪਰ ਅਜਿਹਾ ਸਾਜਿਦ ਖਾਨ ਦੇ ਨਾਲ ਕੀ ਹੋਇਆ ਕਿ ਉਹਨਾਂ ਨੂੰ ਸੋਸ਼ਲ ਮੀਡੀਆ ਤੇ ਆ ਕੇ ਇਹ ਦੱਸਣਾ ਪਿਆ ਕਿ ਮੈਂ ਜਿਉਂਦਾ ਹਾਂ? ਦੱਸਦੇ ਹਾਂ ਇਸ ਵੀਡੀਓ ਦੇ ਰਾਹੀਂ। ਐਕਟਰ ਸਾਜਿਦ ਖਾਨ ਦੇ ਦੇਹਾਂਤ ਦੀ ਖਬਰ ਬਾਈ ਦਸੰਬਰ ਨੂੰ ਆਈ ਸੀ। ਖਬਰ ਮਿਲਦੇ ਹੀ ਲੋਕਾਂ ਨੇ ਸੋਚਿਆ ਕਿ ਫਿਲਮ ਡਾਇਰੈਕਟਰ ਸਾਜਿਦ ਖਾਨ ਦਾ ਦੇਹਾਂਤ ਹੋ ਗਿਆ ਹੈ। ਇਸ ਕਾਰਨ ਉਸ ਦੇ ਘਰ ਜਾਣ ਪਛਾਣ ਵਾਲਿਆਂ ਅਤੇ ਰਿਸ਼ਤੇਦਾਰਾਂ ਦੇ ਫੋਨ ਆਉਣੇ ਸ਼ੁਰੂ ਹੋ ਗਏ। ਸੋਸ਼ਲ ਮੀਡੀਆ ਤੇ ਵੀ ਲੋਕਾਂ ਨੇ ਉਸ ਨੂੰ ਰੈਸਟ ਇਨ ਪੀਸ ਮੈਸੇਜ ਭੇਜਣੇ ਸ਼ੁਰੂ ਕਰ ਦਿੱਤੇ। ਹੁਣ ਸਾਜਿਦ ਨੇ ਸੋਸ਼ਲ ਮੀਡੀਆ ਤੇ ਆਪਣੇ ਜਿੰਦਾ ਹੋਣ ਦਾ ਸਬੂਤ ਪੇਸ਼ ਕੀਤਾ ਹੈ। ਵੀਡੀਓ ਸ਼ੇਅਰ ਕਰਦੇ ਹੋਏ ਉਸਨੇ ਕਿਹਾ, ਮੈਂ ਜਿੰਦਾ ਹਾਂ। ਫਿਲਮ ਡਾਇਰੈਕਟਰ ਸਾਜਿਦ ਖਾਨ ਨੇ ਵੀਰਵਾਰ ਸਵੇਰੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਇੱਕ ਵੀਡੀਓ ਸ਼ੇਅਰ ਕੀਤੀ ਹੈ। ਵੀਡੀਓ 'ਚ ਉਹ ਕਹਿੰਦੇ ਨੇ ਕਿ ਵੀਡੀਓ 'ਚ ਉਹ ਕਹਿੰਦੇ ਨੇ ਕਿ ਐਕਟਰ ਸਾਜਿਦ ਖਾਨ ਦਾ ਦੇਹਾਂਤ ਹੋ ਗਿਆ ਹੈ। ਉਹ ਸੱਤਰ ਸਾਲਾਂ ਦੇ ਸਨ। ਮਦਰ ਇੰਡੀਆ ਫਿਲਮ ਜੋ ਉੱਨੀ ਸੌ ਸਤਵੰਜਾ 'ਚ ਆਈ ਸੀ, ਇਸ ਵਿੱਚ ਜਿਸ ਛੋਟੇ ਬੱਚੇ ਸੁਨੀਲ ਦੱਤ ਦਾ ਕਿਰਦਾਰ ਨਿਭਾਇਆ ਗਿਆ ਸੀ, ਉਹ ਕੋਈ ਹੋਰ ਨਹੀਂ ਸਗੋਂ ਸਾਜਿਦ ਖਾਨ ਸੀ। ਉਹਨਾਂ ਦਾ ਜਨਮ ਉੱਨੀ ਸੌ ਇਕਵੰਜਾ 'ਚ ਹੋਇਆ ਸੀ। ਮੇਰਾ ਜਨਮ ਉਸ ਤੋਂ ਵੀਹ ਸਾਲ ਬਾਅਦ ਹੋਇਆ ਹੈ। ਮੈਂ ਦੁਖੀ ਹਾਂ ਕਿ ਉਸ ਦਾ ਦੇਹਾਂਤ ਹੋ ਗਿਆ, ਉਸ ਦੀ ਆਤਮਾ ਨੂੰ ਸ਼ਾਂਤੀ ਮਿਲੇ, ਉਸਨੇ ਕਿਹਾ। ਪਰ ਮੀਡੀਆ ਦੇ ਕੁਝ ਗੈਰ ਜ਼ਿੰਮੇਵਾਰ ਲੋਕਾਂ ਨੇ ਮੇਰੀ ਫੋਟੋ ਪੋਸਟ ਕਰ ਦਿੱਤੀ। ਸਾਜਿਦ ਨੇ ਦੱਸਿਆ ਕਿ ਮੈਨੂੰ ਰਾਤ ਤੋਂ ਲੈ ਕੇ ਸਵੇਰ ਤੱਕ ਰੈਸਟ ਇਨ ਪੀਸ ਮੈਸੇਜ ਆ ਰਹੇ ਨੇ। ਲੋਕ ਮੈਨੂੰ ਪੁੱਛ ਰਹੇ ਨੇ ਕਿ ਕੀ ਤੁਸੀਂ ਜਿੰਦਾ ਹੋ? ਇਸ ਵੀਡੀਓ ਵਿੱਚ ਡਾਇਰੈਕਟਰ ਨੇ ਦੱਸਿਆ ਕਿ ਮੈਂ ਜਿੰਦਾ ਹਾਂ, ਮੈਨੂੰ ਅਜੇ ਵੀ ਤੁਹਾਡਾ ਬਹੁਤ ਮਨੋਰੰਜਨ ਕਰਨਾ ਹੈ। ਵੀਡੀਓ ਸ਼ੇਅਰ ਕਰਦੇ ਹੋਏ ਉਸਨੇ ਲਿਖਿਆ, rest in peace Sajid Khan ਉੱਨੀ ਸੌ ਇਕਵੰਜਾ ਟੂ ਦੋ ਹਜ਼ਾਰ ਤੇਈ। ਮੈਂ ਨਹੀਂ, ਕਿਉਂਕਿ ਕੁਝ ਮੀਡੀਆ ਲੋਕਾਂ ਨੇ ਮੇਰੀ ਫੋਟੋ ਲਗਾਈ ਸੀ। ਤੁਹਾਨੂੰ ਦੱਸ ਦਈਏ ਕਿ ਫਾਰਾ ਖਾਨ ਦੇ ਭਰਾ ਸਾਜਿਦ ਖਾਨ ਨੇ ਹੇ ਬੇਬੀ, ਹਾਊਸਫੁੱਲ, ਹਾਊਸਫੁੱਲ ਟੂ, ਹਿੰਮਤ ਵਾਲਾ, ਹਮਸ਼ਕਲ ਵਰਗੀਆਂ ਫਿਲਮਾਂ ਦਾ ਨਿਰਦੇਸ਼ਨ ਕੀਤਾ ਹੈ। ਉਸਨੇ ਝੂਠ ਬੋਲੇ ਕੌਆ ਕਾਟੇ, ਹੈਪੀ ਨਿਊ ਇਅਰ ਅਤੇ ਮੁਝਸੇ ਸ਼ਾਦੀ ਕਰੋਗੀ ਵਰਗੀਆਂ ਫਿਲਮਾਂ 'ਚ ਵੀ ਕੰਮ ਕੀਤਾ। Mother India film actor Sajid Khan ਪਿਛਲੇ ਕੁਝ ਸਾਲਾਂ ਤੋਂ ਕੈਂਸਰ ਨਾਲ ਜੂਝ ਰਹੇ ਸਨ। ਇਸੇ ਦੌਰਾਨ ਬਾਈ ਦਸੰਬਰ ਨੂੰ ਉਹਨਾਂ ਦੀ ਮੌਤ ਹੋ ਗਈ। ਉਸਨੇ ਮਾਇਆ, ਦਾ ਅਨਮੇਡ ਫਿਲਮਾਂ, ਦਾ ਸਿੰਗਿੰਗ ਫਿਲਿਪੀਨਾ, ਮਾਈ ਫਨੀ ਗਰਲ, ਸਵੇਰਾ, ਮਹਾਤਮਾ ਐਂਡ the made boy, ਦੋ ਨੰਬਰ ਕੇ ਅਮੀਰ, ਜ਼ਿੰਦਗੀ ਤੇ ਤੂਫਾਨ, ਮੰਦਰ ਮਸਜਿਦ ਅਤੇ ਦਹਾਨੇਸ਼ ਵਰਗੀਆਂ ਫਿਲਮਾਂ 'ਚ ਵੀ ਕੰਮ ਕੀਤਾ। ਹੋਰ ਅਪਡੇਟਸ ਦੇ ਲਈ ਤੁਸੀਂ ਦੇਖਦੇ ਰਹੋ Filmi Junction.